ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਮਤ ਦੇ ਨਾਲ, ਕਿਰਪਾ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ, ਜੋ ਕਿ ਸੰਗਤਾਂ ਦੀ ਕਾਫੀ ਲੰਮੀ ਸਮੇਂ ਤੋਂ ਇਹ ਸਿਫਾਰਸ਼ ਸੀ ਜਾਂ ਸੰਗਤਾਂ ਵੱਲੋਂ ਸਾਨੂੰ ਇਹ ਹੁਕਮ ਕੀਤਾ ਗਿਆ ਕਿ ਗੁਰਬਾਣੀ ਦੇ ਲੋਕ ਤੋੜ ਮਰੋੜ ਕੇ ਅਰਥ ਕਰ ਰਹੇ ਨੇ ਔਰ ਇੱਕ ਸ਼ਬਦ ਦੇ ਕਈ ਕਈ ਅਰਥ ਕਰ ਦਿੰਦੇ ਨੇ ਕਿ ਸੰਗਤ ਉਹਦੇ ਨਾਲ ਦੁਬਿਧਾ ਵਿੱਚ ਪੈ ਜਾਂਦੀ ਹੈ। ਸੋ ਜੋ ਨਿਰੋਲ ਵਿਦਵਾਨਾਂ ਨੇ ਅਰਥ ਕੀਤੇ ਨੇ ਕਿ ਗੁਰਬਾਣੀ ਕੀ ਕਹਿ ਰਹੀ ਹੈ, ਉਸ ਅਰਥ ਨੂੰ ਲੈ ਕੇ ਜਿਵੇਂ ਆਪਾਂ ਕਹਿਣੇ ਹੈ ਕਿ ਕਹਿਤ ਕਬੀਰ ਸੁਣੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨ ਹੋਈ। ਹੁਣ ਇਹਦੇ ਕਈਆਂ ਨੇ ਅਰਥ ਕਰਤੇ ਸੀ ਕਿ ਕਬੀਰ ਸਾਹਿਬ ਦੀ ਘਰ ਵਾਲੀ ਨੇ ਕਬੀਰ ਸਾਹਿਬ ਨੂੰ ਕਿਹਾ ਸੀਗਾ ਕਿ ਤੈਨੂੰ ਕਿਤੇ ਚਲਿੱਤਰ ਦਿਖਾਉਂਗੀ, ਪਰ ਉਹ ਤੁਸੀਂ ਪੁਰਾਣੀਆਂ ਸਾਖੀਆਂ ਜਾਣਦੇ ਹੀ ਹੋ ਕਿ ਕੋਈ ਸਾਧੂ ਸੰਤ ਆਏ, ਉਹਨਾਂ ਨੇ ਮਤਲਬ ਪੁੱਛਿਆ ਬਾਬਾ ਜੀ ਕਿੱਧਰ ਗਏ ਨੇ। ਸੋ ਉਸਨੇ ਕਹਿ ਦਿੱਤਾ ਵੀ ਉਹ ਤੇ ਕਮਲੇ ਹੋਏ ਫਿਰਦੇ ਨੇ, ਉਹ ਤਾਂ ਜਿਹੜਾ ਕੋਈ ਸਾਧੂ ਆਉਂਦਾ ਉਹਨੂੰ ਮਾਰਦੇ ਨੇ, ਕੁੱਟਦੇ ਨੇ। ਸੋ ਉਹ ਆਏ ਤਾਂ ਉਹ ਤੁਹਾਨੂੰ ਪਤਾ ਕਿ ਉਹਨਾਂ ਨੂੰ ਮੈਂ ਖੋਲ੍ਹਣਾ ਕੀ ਆ, ਸਮਾਂ ਆਪਣੇ ਕੋਲੇ ਸੀਮਿਤ ਆ, ਵੀ ਗੁਰਬਾਣੀ ਨੂੰ ਹਾਸੋਹੀਨ ਬਣਾਤਾ ਸੀ ਦੁਨੀਆ ਨੇ, ਲੋਕਾਂ ਨੇ। ਹਾਲਾਂਕਿ ਲੋਈ ਦਾ ਮਤਲਬ ਇੱਥੇ ਲੁਕਾਈ ਹੈ। ਜਦੋਂ ਬੰਦਾ ਬੰਦਗੀ ਕਰਦਾ, ਜਦੋਂ ਭਗਤੀ ਕਰਦਾ, ਉਦੋਂ ਜਿਹੜੇ ਲੋਕ ਨੇ ਉਸ ਭਗਤੀ ਕਰਨ ਵਾਲੇ ਨੂੰ, ਬੰਦਗੀ ਕਰਨ ਵਾਲੇ ਨੂੰ ਰੱਬ ਵਾਲੇ ਪਾਸਿਓਂ ਮੋੜਦੇ ਨੇ, ਤੋੜਦੇ ਨੇ। ਤੇ ਪਰ ਜਦੋਂ ਬਾਬਾ ਕਬੀਰ ਸਾਹਿਬ ਕਹਿੰਦੇ ਪੀਛੇ ਲਾਗਾ ਹਰ ਫਿਰੇ ਕਹਿਤ ਕਬੀਰ ਕਬੀਰ, ਜਦੋਂ ਪਰਮਾਤਮਾ ਨਾਲ ਇੰਨੀ ਉਹਨਾਂ ਦੀ ਬਣ ਗਈ, ਇੱਕ ਰੂਪ ਹੋ ਗਏ, ਉਦੋਂ ਫਿਰ ਬਾਬਾ ਜੀ ਨੇ ਕਿਹਾ ਵੀ ਇਹ ਲੁਕਾਈ ਦੇ ਲੋਕੋ, ਲੋਈ ਦਾ ਮਤਲਬ ਇੱਥੇ ਘਰ ਵਾਲੀ ਨਹੀਂ। ਦੂਜੇ ਪਾਸੇ ਗਲਤ ਅਰਥ ਇਹ ਵੀ ਨਿਕਲਦੇ ਸੀ ਵੀ ਜਿਹੜੀ ਔਰਤ ਹੈ ਉਹ ਆਪਣੇ ਬੰਦੇ ਨੂੰ ਬਾਣੀ ਨਾਲੋਂ ਰੋਕੇਗੀ ਕਿ ਬਾਣੀ ਤਾਂ ਇਹ ਕਹਿੰਦੀ ਹੈ ਵੀ ਘਰ ਵਾਲੀ ਤੇ ਪ੍ਰਤੀਤ ਨਾ ਕਰੋ, ਜਦੋਂ ਕਬੀਰ ਆਪਦੇ ਘਰ ਵਾਲੀ ਤੇ ਪ੍ਰਤੀਤ ਨਹੀਂ ਕਰ ਰਿਹਾ। ਇਸ ਕਰਕੇ ਗੱਲਾਂ ਮਨ ਘੜਤ ਲੋਕਾਂ ਨੇ ਜੋੜ ਕੇ ਗੁਰਬਾਣੀ ਦਾ ਮਖੌਲ ਉਡਾਇਆ। ਹਾਲਾਂਕਿ ਬਾਬਾ ਜੀ ਕਹਿੰਦੇ ਨੇ ਕਹਿਤ ਕਬੀਰ ਸੁਣਿਓ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਕਿ ਕਬੀਰ ਸਾਹਿਬ ਕਹਿੰਦੇ ਨੇ ਵੀ ਤੁਸੀਂ ਤਾਂ ਮੈਨੂੰ ਭਗਤੀ ਨਾਲੋਂ ਤੋੜਦੇ ਸੀਗੇ, ਬੰਦਗੀ ਨਾਲੋਂ ਤੋੜਦੇ ਸੀ, ਤੇ ਹੁਣ ਇਹ ਲੁਕਾਈ ਦੇ ਲੋਕੋ, ਦੁਨੀਆ ਦੇ ਲੋਕੋ, ਵੀ ਤੁਹਾਡੇ ਤੇ ਮੈਨੂੰ ਕੋਈ ਪ੍ਰਤੀਤ ਨਹੀਂ ਗੀ, ਭਾਵ ਮੈਂ ਤਾਂ ਰੱਬ ਦੇ ਨਾਲ ਜੁੜ ਗਿਆ ਤੇ ਤੁਸੀਂ ਚੰਗੇ ਪਾਸੇ ਜਾਣ ਤੋਂ ਹਮੇਸ਼ਾ ਲੋਕਾਂ ਨੂੰ ਰੋਕਦੇ ਹੋ। ਸੋ ਇਸੇ ਤਰ੍ਹਾਂ ਅੱਜ ਦੇ ਪਾਵਨ ਸ਼ਬਦ ਵਿੱਚ ਆਪਾਂ ਵਿਚਾਰ ਕਰ ਰਹੇ ਹਾਂ।
ਜੋ ਕਿ ਪਾਵਨ ਸ਼ਬਦ ਭਗਤ ਨਾਮਦੇਵ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ। ਏਕ ਓੰਕਾਰ ਸਤਿਗੁਰ ਪ੍ਰਸਾਦ, ਪਰਮਾਤਮਾ ਇੱਕ ਹੈ ਤੇ ਗੁਰੂ ਦੀ ਕਿਰਪਾ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਗੁਰੂ ਤੋਂ ਬਿਨਾਂ ਪਰਮਾਤਮਾ ਤੱਕ ਪਹੁੰਚਣਾ ਬਹੁਤ ਕਠਿਨ ਹੈ। ਜੇ ਬੰਦਾ ਬੰਦਗੀ ਕਰ ਵੀ ਲੈਂਦਾ ਬਿਨਾਂ ਗੁਰੂ ਤੋਂ ਤੇ ਹੰਕਾਰੀ ਹੋ ਜਾਂਦਾ ਹੈ। ਭੈਰੋਂ ਨਾਮਦੇਵ ਜੀ ਜੀਉ ਘਰ ਦੂਜਾ, ਜੈਸੇ ਭੂਖੇ ਪ੍ਰੀਤ ਅਨਾਜ, ਤਿਰਖਾਵੰਤ ਜਲ ਸੇਤੀ ਕਾਜ। ਜੈਸੀ ਮੂੜ ਕੁਟੰਬ ਪਰਾਇਣ, ਐਸੀ ਨਾਮੇ ਪ੍ਰੀਤ ਨਰਾਇਣ। ਬਾਬਾ ਨਾਮਦੇਵ ਜੀ ਇਸ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ ਕਿ ਮੇਰੀ ਪ੍ਰਮਾਤਮਾ ਨਾਲ ਇੰਨੀ ਪ੍ਰੀਤ ਬਣ ਗਈ ਆ, ਇੰਨਾ ਪ੍ਰੇਮ ਬਣ ਗਿਆ, ਇੰਨਾ ਪਿਆਰ ਬਣ ਗਿਆ, ਜਿਵੇਂ ਕਹਿੰਦੇ ਇੱਕ ਭੁੱਖੇ ਬੰਦੇ ਨੂੰ ਪ੍ਰਸ਼ਾਦੇ ਨਾਲ ਪਿਆਰ ਹੁੰਦਾ ਹੈ ਕਿ ਮੈਨੂੰ ਹੁਣ ਛੇਤੀ ਰੋਟੀ ਮਿਲੇ ਬਸ। ਜੈਸੀ ਭੂਖੇ ਪ੍ਰੀਤ ਅਨਾਜ, ਔਰ ਤਿਹਾਏ ਬੰਦੇ ਨੂੰ, ਪਾਣੀ ਤੋਂ ਪਿਆਸੇ ਬੰਦੇ ਨੂੰ ਜਿਵੇਂ ਪਾਣੀ ਦੀ ਗਰਜ ਹੁੰਦੀ ਆ ਵੀ ਮੈਨੂੰ ਪਾਣੀ ਮਿਲੇ ਛੇਤੀ, ਭਾਵ ਕਿ ਇਸੇ ਤਰ੍ਹਾਂ ਕਹਿਣ ਲੱਗੇ ਜੈਸੀ ਮੂੜ ਕੁਟੰਬ ਪਰੈਣ, ਜਿਵੇਂ ਕਹਿੰਦੇ ਮੂਰਖ ਬੰਦੇ ਨੂੰ ਪਿਆਰ ਪਰਿਵਾਰ ਨਾਲ ਹੋ ਜਾਂਦਾ। ਭਾਵ ਕਿ ਪਰਮਾਤਮਾ ਤਾਂ ਇਹੀ ਕਹਿੰਦੇ ਨਾ ਕਿ ਪ੍ਰੇਮ ਤਾਂ ਪਰਮਾਤਮਾ ਨਾਲ ਕਰਨਾ ਸੀ, ਵੀ ਜਿਹੜਾ ਮੂੜ ਬੰਦਾ ਉਹ ਦਿਨ ਰਾਤ ਬਲਦ ਵਾਂਗੂ ਆਪਦੇ ਪਰਿਵਾਰ ਵਾਸਤੇ ਹੀ ਭੱਜਿਆ ਫਿਰਦਾ, ਪਰ ਇਹ ਨਹੀਂ ਸੋਚਦਾ ਕਿ ਜ਼ਿੰਦਗੀ ਚੰਦ ਦਿਨਾਂ ਵਾਸਤੇ ਮਿਲੀ ਹੈ ਤੇ ਇਹਦੇ 'ਚ ਮੈਂ ਨਾ ਵੀ ਬੰਦਗੀ ਵੀ ਕਰਨੀ ਹੈ, ਬਾਣੀ ਵੀ ਪੜ੍ਹਨੀ ਆ, ਆਪਣਾ ਅੱਗਾ ਵੀ ਸਵਾਰਨਾ। ਔਰ ਇਸ ਗੱਲ ਨੂੰ ਮੂੜ ਬੰਦਾ ਭਾਵ ਮੂਰਖ ਬੰਦਾ ਭੁੱਲ ਜਾਂਦਾ, ਕਿਉਂਕਿ ਇਹ ਜਿਹੜੀ ਸੰਸਾਰੀ ਮੋਹ ਆਪਣੇ ਧੀਆਂ ਪੁੱਤ ਨੇ, ਇਹ ਇੱਕ ਦੋ ਪੀੜ੍ਹੀਆਂ ਤੱਕ ਹੀ ਆਪਾਂ ਨੂੰ ਚਾਹੁੰਦੇ ਨੇ। ਜੇ ਹੁਣ ਆਪਾਂ ਕਹਿੰਦੇ ਆ ਕਿ ਵੀ ਆਪਣਾ ਦਾਦਾ ਜੀ ਹੈਗਾ, ਜੇ ਮੰਨ ਲਓ ਆਪਣੇ ਦਾਦੇ ਦਾ ਦਾਦਾ ਵੀ ਬੈਠਾ ਹੈ ਤੇ ਜਵਾਕ ਕਹਿਣਗੇ ਪਾਪਾ ਤੂੰ ਤਾਂ ਮੇਰਾ ਪਿਤਾ, ਆਹ ਮੇਰਾ ਦਾਦਾ ਹੈ ਤੇ ਆਹ ਕੌਣ ਆ ਗਾਂਹ ਵਾਲੇ? ਭਾਵ ਕਿ ਉਹ ਉਹਨਾਂ ਨੂੰ ਸਿਆਣਦੇ ਹੀ ਨਹੀਂ, ਤੀਜੀ ਚੌਥੀ ਪੀੜ੍ਹੀ 'ਚੋਂ ਸੇਵਾ ਨਹੀਂ ਕਰਨਗੇ। ਸੋ ਤਾਂ ਹੀ ਪ੍ਰਮਾਤਮਾ ਨੇ ਸਾਰੀ ਕਿਰਿਆ ਬਣਾਈ ਆ ਵੀ ਸਮੇਂ ਸਿਰ ਉਹਨਾਂ ਨੂੰ ਪੁੱਤ ਪੋਤੇ ਦੇਖ ਕੇ ਬੰਦਾ, ਪੜੋਤੇ ਦੇਖ ਕੇ ਵੱਧ ਤੋਂ ਵੱਧ ਬੰਦਾ ਚੜ੍ਹਾਈ ਕਰ ਜਾਂਦਾ। ਸੋ ਕਹਿਣ ਲੱਗੇ ਮੂੜ ਬੰਦੇ ਨੂੰ ਇਹ ਨਹੀਂ ਪਤਾ ਵੀ ਇਹ ਦੋ ਚਾਰ ਪੀੜ੍ਹੀਆਂ ਹੀ ਮੈਨੂੰ ਯਾਦ ਰੱਖਣਗੇ, ਉਸ ਤੋਂ ਬਾਅਦ ਇਹ ਵੀ ਭੁੱਲ ਜਾਣਗੇ ਵੀ ਇਹਨਾਂ ਨੇ ਵੀ ਮੈਨੂੰ ਘਰੇ ਨਹੀਂ ਵੜਨ ਦੇਣਾ। ਜੇ ਤੂੰ ਕਿਤੇ ਆ ਵੀ ਗਿਆ, ਕਹਿ ਤਾ ਕਿ ਮੈਂ ਤੁਹਾਡਾ ਪੜਦਾਦਾ, ਮੈਂ ਤੁਹਾਡਾ ਉਹ ਹਾਂ, ਤੇ ਉਹ ਤੈਨੂੰ ਕਹਿਣਗੇ ਨਹੀਂ ਤੂੰ ਤਾਂ ਠੱਗ ਹੋਵੇਂਗਾ, ਕੋਈ ਚੋਰ ਹੋਵੇਂਗਾ, ਸਾਡਾ ਨਹੀਂ ਕੁਛ ਲੱਗਦਾ। ਸੋ ਇਹ ਭੁੱਲ ਜਾਂਦੇ ਨੇ। ਕਹਿਣ ਲੱਗੇ ਮੂੜ ਐਸੀ ਨਾਮੇ ਪ੍ਰੀਤ ਨਰੈਣ, ਨਾਮੇ ਪ੍ਰੀਤ ਨਰੈਣ ਲਾਗੀ, ਸਹਿਜ ਸੁਭਾਇ ਭਇਓ ਬਿਰਾਗੀ। ਨਾਮਦੇਵ ਦੀ ਇੰਨੀ ਪ੍ਰਮਾਤਮਾ ਨਾਲ ਪ੍ਰੀਤ ਬਣ ਗਈ, ਪਿਆਰ ਬਣ ਗਿਆ ਕਿ ਉਹਨੂੰ ਵਿਰਾਗ ਕਰਨ ਵਾਲੇ, ਜਿਵੇਂ ਵਿਰਾਗੀ ਲੋਕ ਨੇ, ਬਾਹਰੋਂ ਕਈ ਤਰ੍ਹਾਂ ਦਾ ਲਿਬਾਸ ਪਾਉਂਦੇ ਨੇ, ਕੋਈ ਚਿੱਟਾ ਪਾਉਂਦਾ, ਕੋਈ ਪੀਲਾ ਪਾਉਂਦਾ, ਕੋਈ ਭਗਮਾ ਪਾਉਂਦਾ, ਕੋਈ ਕਿਸੇ ਰੰਗ ਦਾ ਪਾਉਂਦਾ। ਭਗਤ ਨਾਮਦੇਵ ਜੀ ਕਹਿੰਦੇ ਨੇ ਮੈਂ ਅੰਦਰੋਂ ਵਿਰਾਗੀ ਹੋ ਚੁੱਕਿਆ, ਮੈਨੂੰ ਬਾਹਰੋਂ ਲੋਕਾਂ ਨੂੰ ਦਿਖਾਵਾ ਕਰਨ ਦੀ ਲੋੜ ਨਹੀਂ ਹੈ ਕਿ ਮੈਂ ਕਿਸ ਧਰਮ ਨੂੰ ਮੰਨਦਾ, ਮੈਂ ਤਾਂ ਸਿਰਫ ਪਰਮਾਤਮਾ ਦਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਕੇ ਤੇ ਅੰਦਰੋਂ ਮੈਨੂੰ ਵਿਰਾਗ ਹੈ ਜਿਹੜਾ ਪਰਮਾਤਮਾ ਨਾਲ ਹੋ ਗਿਆ, ਪਰਮੇਸ਼ਰ ਨਾਲ ਮੈਂ ਜੁੜ ਚੁੱਕਿਆ। ਅੱਗੇ ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਨੇ ਕਿ ਜਿਵੇਂ ਕਹਿਣ ਲੱਗੇ ਪਰਾਏ ਪੁਰਖ ਨੂੰ ਪਰਾਈ ਔਰਤ ਨਾਲ ਪਿਆਰ ਹੋ ਜਾਂਦਾ ਹੈ, ਔਰ ਕਹਿਣ ਲੱਗੇ ਜੈਸੀ ਪਰ ਪੁਰਖਾ ਰਤ ਨਾਰੀ, ਜਿਵੇਂ ਪਰਾਈ ਔਰਤ ਨਾਲ ਇਨਸਾਨ ਕੋਈ ਬੰਦਾ ਪ੍ਰੇਮ ਕਰ ਲੈਂਦਾ ਹੈ, ਜਿਵੇਂ ਲੋਭੀ ਨਰ ਧਨ ਕਾ ਹਿਤਕਾਰੀ, ਜਿਵੇਂ ਲੋਭੀ ਬੰਦਾ ਮਾਇਆ ਵਿੱਚ ਗਰਸਿਆ ਹੋਇਆ ਬੰਦਾ, ਕਹਿਣ ਲੱਗੇ ਉਹ ਧਨ ਨਾਲ ਪਿਆਰ ਪਾ ਲੈਂਦਾ, ਪਰ ਉਹ ਪੈਸੇ ਪਿੱਛੇ ਭੈਣ ਭਰਾਵਾਂ ਨਾਲ ਵੀ ਵਿਗਾੜ ਲੈਂਦਾ। ਭਾਵ ਉਹਨੂੰ ਪੈਸਾ ਪਿਆਰਾ ਲੱਗਦਾ, ਕੋਈ ਰਿਸ਼ਤੇਦਾਰੀ ਨਹੀਂ ਦੇਖਦਾ, ਕੋਈ ਭੈਣ ਭਰਾ ਨਹੀਂ ਦੇਖਦਾ, ਬਸ ਕਹਿਣ ਲੱਗੇ ਕਾਮੀ ਪੁਰਖ ਕਾਮਨੀ ਪਿਆਰੀ, ਜਿਵੇਂ ਪਰਾਏ ਪੁਰਖ ਨੂੰ ਕਹਿਣ ਲੱਗੇ ਪਰਾਈ ਔਰਤ ਪਿਆਰੀ ਲੱਗਦੀ ਹੈ ਨਾ, ਔਰ ਐਸੀ ਨਾਮੇ ਪ੍ਰੀਤ ਮੁਰਾਰੀ, ਕਹਿਣ ਲੱਗੇ ਇਸੇ ਤਰ੍ਹਾਂ ਨਾਮਦੇਵ ਨੂੰ ਪ੍ਰਮਾਤਮਾ ਪਿਆਰਾ ਲੱਗਦਾ ਹੈ। ਅੱਗੇ ਬਖਸ਼ਿਸ਼ ਕਰਦੇ ਨੇ ਭਗਤ ਨਾਮਦੇਵ ਜੀ, ਸਾਈਂ ਪ੍ਰੀਤ ਜੇ ਆਪੇ ਲਾਏ, ਗੁਰ ਪ੍ਰਸਾਦੀ ਦੁਬਦਾ ਜਾਏ। ਕਹਿਣ ਲੱਗੇ ਭਾਈ ਪਰਮਾਤਮਾ ਦੀ ਹੁਣ ਆਪਾਂ ਕਹਿੰਦੇ ਆ ਜੀ ਬਾਣੀ ਜਪਜੀ ਸਾਹਿਬ ਦਾ ਮੈਂ ਪਾਠ ਕਰਨਾ ਹੈ, ਕਹਿਣ ਲੱਗੇ ਪਾਠ ਨਾਲ ਵੀ ਉਸੇ ਦਾ ਹੀ ਪਿਆਰ ਬਣਦਾ, ਉਹੀ ਰਹਿਰਾਸ ਸਾਹਿਬ ਦਾ ਪਾਠ ਕਰੇਗਾ, ਉਹੀ ਵਾਹਿਗੁਰੂ ਦਾ ਨਾਮ ਜਪੇਗਾ, ਜਿਹਨੂੰ ਪ੍ਰਮਾਤਮਾ ਆਪ ਕਿਰਪਾ ਕਰਕੇ ਆਪਣਾ ਪਿਆਰ ਦਿੰਦਾ ਹੈ, ਉਸੇ ਨੂੰ ਬਾਣੀ ਪਿਆਰੀ ਲੱਗਦੀ ਹੈ। ਕਹਿਣ ਲੱਗੇ ਉਹੀ ਨਾਮ ਜਪਦਾ, ਇਹ ਪ੍ਰੀਤ ਵੀ ਪਰਮਾਤਮਾ ਆਪ ਹੀ ਲਾਉਂਦਾ ਹੈ। ਕਬੂ ਨ ਟੂਟਸ ਰਿਆ ਸਮਾਏ, ਨਾਮੇ ਚਿਤ ਲਾਇਆ ਸਚ ਨਾਏ। ਇੰਨਾ ਨਾਮਦੇਵ ਦਾ ਪਰਮਾਤਮਾ ਨਾਲ ਚਿੱਤ ਜੁੜ ਗਿਆ ਕਿ ਕਦੇ ਪਰਮਾਤਮਾ ਨਾਲੋਂ ਸੁਰਤ ਟੁੱਟਦੀ ਨਹੀਂ, ਕਦੇ ਚਿੱਤ ਹੋਰ ਪਾਸੇ ਜਾਂਦਾ ਹੀ ਨਹੀਂ। ਸੋ ਇਸ ਪਰਮਾਤਮਾ ਦੇ ਨਾਲ, ਨਾਮ ਦੇ ਨਾਲ ਹਰ ਵਕਤ ਪਰਮਾਤਮਾ ਨਾਲ ਨਾਮਦੇਵ ਜੁੜਿਆ ਰਹਿੰਦਾ।
ਅੱਗੇ ਰਹਿਮਤ ਕਰਦੇ ਨੇ, ਕਹਿੰਦੇ ਜਿਵੇਂ ਮਾਂ ਆਪਣੇ ਪੁੱਤ ਨੂੰ ਪਿਆਰ ਕਰਦੀ ਹੈ, ਕਈ ਵਿਦਵਾਨਾਂ ਦੀ ਰਾਏ ਹੈ ਕਿ ਜਿਹੜੀ ਧੀ ਹੁੰਦੀ ਆ ਉਹ ਆਪਣੇ ਪਿਤਾ ਨੂੰ ਜ਼ਿਆਦਾ ਪਿਆਰ ਕਰਦੀ ਹੈ ਔਰ ਜਿਹੜਾ ਪੁੱਤ ਹੁੰਦਾ ਉਹ ਜ਼ਿਆਦਾ ਮਾਂ ਪੁੱਤ ਦਾ ਪਿਆਰ ਜ਼ਿਆਦਾ ਹੁੰਦਾ ਤੇ ਪਿਓ ਧੀ ਦਾ ਜ਼ਿਆਦਾ ਪਿਆਰ ਹੁੰਦਾ। ਤੇ ਆਪਾਂ ਇਤਿਹਾਸ ਵਿੱਚ ਪੜ੍ਹਿਆ ਵੀ ਹੈ ਕਿ ਬਾਬਾ ਮਹਿਤਾ ਕਾਲੂ ਸੁਲਤਾਨਪੁਰ ਲੋਧੀ ਬੇਬੇ ਨਾਨਕੀ ਕੋਲੇ ਆਪਣਾ ਗੱਡਾ ਜੋੜ ਕੇ 2 ਮਹੀਨੇ ਨਹੀਂ ਪੈਣ ਦਿੰਦਾ ਸੀ, ਮਿਲਣ ਆ ਜਾਂਦਾ ਸੀ। ਇੰਨਾ ਉਹਦਾ ਆਪਣੀ ਧੀ ਨਾਲ ਪਿਆਰ ਸੀ। ਤੇ ਮਾਤਾ ਤ੍ਰਿਪਤਾ ਬਹੁਤ ਜ਼ਿਆਦਾ ਪਿਆਰ ਗੁਰੂ ਨਾਨਕ ਸਾਹਿਬ ਨਾਲ ਕਰਦੇ ਸਨ, ਕਦੇ ਝਿੜਕਿਆ ਨਹੀਂ ਸੀ ਉਹਨਾਂ ਨੇ। ਕਹਿਣ ਲੱਗੇ ਜੈਸੀ ਪ੍ਰੀਤ ਬਾਰਕ ਅਰ ਮਾਤਾ, ਜਿਵੇਂ ਬਾਲਕ ਦੀ ਪੁੱਤ ਦੀ ਮਾਂ ਨਾਲ ਪ੍ਰੀਤ ਆ, ਪਿਆਰ ਹੈ, ਐਸਾ ਹਰ ਸੇਤੀ ਮਨ ਰਾਤਾ। ਇਸੇ ਤਰ੍ਹਾਂ ਕਹਿਣ ਲੱਗੇ ਭਗਤ ਦਾ ਜਿਹੜਾ ਮਨ ਹੈ, ਜਿਵੇਂ ਮਾਂ ਦਾ ਪੁੱਤ ਨਾਲ ਜੁੜਿਆ, ਭਗਤ ਦਾ ਪਰਮਾਤਮਾ ਨਾਲ ਜੁੜਿਆ। ਪਰਨਵੇ ਨਾਮਦੇਉ ਲਾਗੀ ਪ੍ਰੀਤਾ, ਗੋਬਿੰਦ ਬਸੇ ਹਮਾਰੇ ਚੀਤਾ। ਸੋ ਜਿਹੜਾ ਧਰਤੀ ਦਾ ਮਾਲਕ ਹੈ, ਗੋ ਮਤਲਬ ਧਰਤੀ, ਬਿੰਦ ਦਾ ਮਤਲਬ ਪਾਲਣ ਵਾਲਾ, ਜਿਹੜਾ ਧਰਤੀ ਨੂੰ ਪਾਲਣ ਵਾਲਾ ਪਰਮਾਤਮਾ ਹੈ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਉਹਦੇ ਭਗਤਾਂ ਦੀ ਪ੍ਰੀਤ ਲੱਗੀ ਹੈ। ਤੇ ਨਾਮਦੇਵ ਉਸ ਪਰਮੇਸ਼ਰ ਦਾ ਨਾਮ ਜਪਦਾ, ਉਸੇ ਨਾਲ ਉਹਦੇ ਨਾਲ ਉਹਦੀ ਪਰਮਾਤਮਾ ਨਾਲ ਪ੍ਰੀਤ ਬਣੀ ਹੈ। ਉਹ ਕਦੇ ਵੀ ਪਰਮਾਤਮਾ ਦੇ ਨੂੰ ਭੁੱਲਦਾ ਨਹੀਂ ਹੈ, ਉਸ ਪਰਮੇਸ਼ਰ ਨੂੰ ਚੇਤੇ ਰੱਖਦਾ, ਹਰ ਵਕਤ ਪਰਮਾਤਮਾ ਦੇ ਨੂੰ ਆਪਣੇ ਮਨ 'ਚ ਵਸਾਈ ਰੱਖਦਾ ਤੇ ਮਨ ਦੇ ਵਿੱਚ ਕਦੇ ਵੀ ਪਰਮਾਤਮਾ ਤੋਂ ਦੂਰ ਜਾਣ ਦੀ ਜਾਂ ਪਰਮਾਤਮਾ ਤੋਂ ਪਾਸੇ ਹੋ ਕੇ ਸੁੱਖ ਲੈਣ ਦੀ ਕਦੇ ਨਹੀਂ ਸੋਚੀ ਗਈ। ਸੋ ਇਹੀ ਪਰਮਾਤਮਾ ਕਹਿੰਦੇ ਨੇ ਕਿ ਦੁਬਿਧਾ ਵਿੱਚ ਨਾ ਪਾਓ, ਇੱਕ ਪਾਸੇ ਹੋ ਕੇ ਰੱਬ ਦਾ ਆਸਰਾ ਤੱਕੋ। ਪਰਮਾਤਮਾ ਹਮੇਸ਼ਾ ਬੰਦੇ ਦੇ ਅੰਗ ਸੰਗ ਆ ਕੇ ਖੜਦਾ ਤੇ ਸਤਿਗੁਰੂ ਹਮੇਸ਼ਾ ਮੌਜੂਦ ਆ, ਸਤਿਗੁਰ ਆ ਭਰਪੂਰੇ। ਸੋ ਵਾਹਿਗੁਰੂ ਦਾ ਆਸਰਾ ਤੱਕੋ, ਆਪਣੇ ਗੁਰੂ ਦੇ ਲੜ ਲੱਗੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਗੁਰਮਤਿ ਸੋਝੀ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ। ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।